ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁਹਾਵਾ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ। ਸਰਹਾਲੀ ਤੋਂ ਬਿਲਕੁਲ ਜਿਹੜਾ ਦੋਸਤੋ ਨਜ਼ਦੀਕ ਪਿੰਡ ਆ ਸੁਹਾਵਾ, ਤੇ ਤੁਸੀਂ ਵਿਜ਼ਿਟ ਕਰਨੀ ਹੈ ਇਸ ਪਿੰਡ। ਵੀਰ ਗੁਰਜੰਟ ਦੇ ਕੋਲੇ ਆਏ ਆ ਦੋਸਤੋ। ਹਰ ਵਾਰ ਦੀ ਤਰ੍ਹਾਂ ਜਿਹੜੇ ਪਸ਼ੂ ਆ ਅੱਜ ਵੀ ਵਿਕਰੀ ਵਾਲੇ ਤੁਹਾਨੂੰ ਦੋ ਪਸ਼ੂ ਦਿਖਾ ਦਾਂਗੇ, ਦੋਨੋਂ ਵਹਿੜਾਂ ਹੋਣਗੀਆਂ ਜੀ, ਠੀਕ ਆ। ਤੇ ਗੱਬਣ ਵਹਿੜਾਂ ਨੇ ਦੋਵੇਂ, ਤੇ ਤੁਸੀਂ ਤਸੱਲੀ ਜਿਹੜੀ ਆ ਦੋਸਤੋ ਤਿੱਪ ਕੇ ਘਰੇ ਵਿਜ਼ਿਟ ਕਰਕੇ ਕਰ ਸਕਦੇ ਹੋ। ਹਰ ਵਾਰ ਦੀ ਤਰ੍ਹਾਂ ਆਪਣੀ ਇੱਕ ਰਿਕੁਐਸਟ ਹੁੰਦੀ ਆ ਫਸਟਲੀ। ਤੇ ਅੱਜ 28 ਮਈ ਨੂੰ ਦੋਸਤੋ ਆਪਾਂ ਵੀਡੀਓ ਬਣਾ ਰਹੇ ਆ। ਕੱਲ ਮਾਰਨਿੰਗ ਦੋਸਤੋ 29 ਮਈ ਨੂੰ ਆਪਾਂ ਜਿਹੜੀ ਇਹ ਵੀਡੀਓ ਅਪਲੋਡ ਕਰਾਂਗੇ। ਸੋ ਐਨੀਮਲ ਨੂੰ ਬਿਲਕੁਲ ਜਿਹੜਾ ਦੋਸਤੋ ਲਾਸਟ ਤੱਕ, ਐਂਡ ਤੱਕ ਜ਼ਰੂਰ ਦੇਖ ਲਿਆ ਕਰੋ, because ਇਹਦੇ ਵਿੱਚ ਜਿਹੜੀ ਆ ਦੋਸਤੋ ਫੁੱਲ ਇਨਫੋਰਮੇਸ਼ਨ ਆ ਸੂਏ ਨੂੰ ਲੈ ਕੇ, ਰੇਟ ਭਾਅ ਪੜਤਾ, ਬਿਲਕੁਲ ਤਸੱਲੀ ਜਿਹੜੀ ਆ ਪਸ਼ੂਆਂ ਦੇ ਦੁੱਧ ਵਾਲੇ ਪਾਸਿਓਂ, ਹਵਾਨੇ ਵਾਲੇ ਪਾਸਿਓਂ ਪੂਰੀ ਵੀਰ ਤੋਂ, ਓਨਰ ਤੋਂ ਬਿਲਕੁਲ ਜਾਣਕਾਰੀ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰੀਦੀ ਆ। ਤੇ ਆਓ ਕਰਦੇ ਹਾਂ ਗੱਲਬਾਤ ਵੀਰ ਗੁਰਜੰਟ ਦੇ ਨਾਲ। ਗੁਰਜੰਟ ਬਾਈ ਮੇਰੇ ਨਾਲ ਆ। ਸਭ ਤੋਂ ਪਹਿਲਾਂ ਵੀਰ ਗੁਰਜੰਟ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਭਾਜੀ?
ਉਹ ਬਹੁਤ ਵਧੀਆ ਗੁਰਜੰਟ ਬਾਈ।
ਹੋਰ ਸਾਰੇ ਵੀਰਾਂ ਭਰਾਵਾਂ ਨੂੰ ਮੇਰੇ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ। ਤੇ ਅੱਜ ਗੁਰਜੰਟ ਬਾਈ ਦੋ ਵਹਿੜਾਂ ਆਪਣੇ ਕੋਲ ਵਿਕਾਊ ਆ, ਤੇ ਇਹ ਗੱਭਣ ਹੀ ਹੈ?
ਹਾਂਜੀ ਹਾਂਜੀ ਵੀਰ ਜੀ। ਹਾਂਜੀ, ਗੱਭਣੀਆਂ ਭਾਜੀ, ਦੋਵੇਂ ਗੱਭਣੀਆਂ ਮੇਰਾ।
ਦੋਨੋਂ ਗੱਭਣ।
ਹਾਂਜੀ।
ਤੇ ਕਰੀਏ ਡਿਟੇਲ ਆਪਾਂ ਸਾਂਝੀ। ਦਿਨ ਹਜੇ ਲਿਜਾਂਦੀਆਂ ਕਿੰਨੇ ਕਿੰਨੇ, ਹਫਤਾ ਹਫਤਾ ਲੈ ਜੂਗੀਆਂ?
ਹਾਂਜੀ ਭਾਜੀ, ਹਫਤਾ ਲੈ ਜਾਣਾ ਵੱਛੀ ਨੇ।
ਠੀਕ ਆ।
ਹਾਂਜੀ, ਇਹ ਦੂਸਰੇ ਸੂਏ ਭਾਜੀ ਸੂਣ ਵਾਲੀ ਹੈ ਵੱਛੀ।
ਇਹ ਜਿਹੜੀ ਪਹਿਲੇ ਨੰਬਰ ਤੇ ਆਪਾਂ ਦਿਖਾ ਰਹੇ ਆ, ਇਹ ਦੂਜੇ ਸੂਏ ਸੂਣੀ ਹੈ ਜੀ।
ਹਾਂਜੀ।
ਦੂਜਾ ਸੂਆ ਦੋਸਤੋ, ਸੈਕੰਡ ਟਾਈਮਰ ਜਿਹੜੀ ਇਹ ਵੈੜ ਸੂਣ ਜਾ ਰਹੀ ਆ। ਤੇ ਸਮਾਂ ਕਿੰਨਾ ਕੁ ਲੈ ਜੂ ਵੀਰ?
ਇਹ ਭਾਜੀ ਹਫਤਾ ਲੈ ਜਾਣਾ, ਹਫਤਿਆਂ ਬਾਹਰ ਹੀ ਲੈ ਜਾਊਗਾ ਜੀ ਇੱਕ ਅੱਧਾ ਦਿਨ।
ਇੱਕ ਹਫਤਾ ਲੈ ਜੂ। ਠੀਕ ਆ ਜੀ, ਹਫਤਾ ਲੈ ਜੂ।
ਹਾਂਜੀ।
ਬਾਕੀ ਤਿੱਪਣ ਤੁੱਪਣ ਵਧੀਆ ਜੀ?
ਬਿਲਕੁਲ ਬਿਲਕੁਲ ਪਾਸ ਭਾਜੀ।
ਠੀਕ ਆ।
ਹਾਂਜੀ।
ਤੇ ਇੱਕ ਹਫਤਾ ਭਰਾਵੋ ਸਮਾਂ ਲੈ ਜੂਗੀ, ਠੀਕ ਆ। ਬਾਕੀ ਥਣ ਥੁਣ ਦੀ ਕੁਆਲਿਟੀ ਆ ਉਹ ਤੁਸੀਂ ਆ ਚੈੱਕ ਕਰ ਲਓ, ਠੀਕ ਆ ਜੀ। ਗੈਪ ਪੂਰਾ ਹੈਗਾ ਤੇ ਬਿਲਕੁਲ ਨੋਕ ਵਾਲਾ ਥਣ ਆ, ਜਿਵੇਂ ਦੋਸਤੋ ਬਿਲਕੁਲ ਅੱਗੋਂ ਤਿੱਖਾ ਥਣ ਨੋਕ ਵਾਲਾ, ਉਸ ਤਰ੍ਹਾਂ ਜਿਹੜੇ ਇਸ ਥਣ ਦੀ ਬਿਲਕੁਲ ਸ਼ੇਪ ਹੈਗੀ ਆ, ਠੀਕ ਆ। ਤੇ ਚੌਂ ਥਣਾਂ ਦਾ ਜਿਹੜਾ ਗੈਪ ਅੰਤਰ ਹੈ ਉਹ ਤੁਸੀਂ ਆ ਦੇਖ ਲਓ। ਆਪਸੀ ਬਿਲਕੁਲ ਵਿੱਥ ਵੁੱਥ ਜਿਹੜੀ ਆ ਵਿਰਲ ਆ ਉਹ ਪੂਰੀ ਹੈ ਜੀ, ਠੀਕ ਆ। ਹਜੇ ਇੱਕ ਹਫਤਾ ਬਾਕੀ ਆ ਵੈੜ ਦੇ ਸੂਣ ਦੇ ਵਿੱਚ, ਤੇ ਬਣ ਜੂਗੀ ਪੂਰਾ ਲੈਵਲ ਉਹ ਭਰੂਗੀ ਹਜੇ।
ਬਾਕੀ ਭਾਜੀ ਪਹਿਲੇ ਸੂਏ 17-18 ਲੀਟਰ ਦੁੱਧ ਚਵਾਇਆ ਵਾ, ਐਤਕੀ ਘਰ ਵਾਲਿਆਂ ਨੇ ਦੱਸਿਆ 20 ਲੀਟਰ ਦੁੱਧ ਕੱਢੂਗੀ, 20 ਪਲੱਸ ਹੀ ਕਰੂਗੀ।
ਠੀਕ ਹੈ ਜੀ, ਠੀਕ ਆ।
ਹਾਂਜੀ।
17-18 ਲੀਟਰ ਪਹਿਲੇ ਸੂਏ ਚਵਾਈ ਹੋਈ ਜਾਂਦੀ।
ਹਾਂਜੀ ਹਾਂਜੀ।
ਠੀਕ ਆ। ਤੇ ਕਰੀਏ ਇਹਨੂੰ ਵੀਰ ਜੀ ਸਾਹਮਣੇ ਪੇਸ਼, ਤੋਰੀਏ ਇੱਧਰ ਲੰਮਾ ਹੀ ਤੋਰਦੇ ਆ ਜੀ। ਤੇ ਬਾਕੀ ਬੋਦੀ ਵਾਲੀ ਵਹਿੜ ਆ ਦੋਸਤੋ, ਠੀਕ ਆ। ਬਿਲਕੁਲ ਐਨ ਮੱਥੇ ਦੇ ਵਿੱਚ ਜੇਕਰ ਆਪਾਂ ਸਿਰ ਤੇ ਦੇਖੀਏ ਤੇ ਬੋਦੀ ਵਾਲੀ ਵਹਿੜ ਆ, ਜਾਤ ਜੂਤ ਵਾਲੀ ਆ। ਤੇ ਬਾਕੀ ਤੋਰਾ ਵੇਖੋ ਤੇ ਅਡਰ ਦੀ ਕੁਆਲਿਟੀ ਜਿਹੜੀ ਆ ਦੋਸਤੋ ਉਹ ਤੁਸੀਂ ਵੇਖੋ, ਠੀਕ ਆ। ਪੱਧਰ ਅੱਜ ਦੇ ਸਮੇਂ ਬਿਲਕੁਲ ਪੱਧਰ ਜਿਹੜਾ ਥਣ ਵਾ। ਬਾਕੀ ਨਾਰਮਲੀ ਜੇਕਰ ਲਾਗੇ ਆਪਾਂ ਗੱਲ ਕਰੀਏ ਦੋਸਤੋ, ਥੋੜ੍ਹੀ ਬਹੁਤੀ ਭਲ ਹੋ ਜਾਵੇ ਉਹ ਗੱਲ ਵੱਖਰੀ, ਪਰ ਭਲਾਂ ਭੁਲਾਂ ਦੇ ਵਿੱਚ ਆਉਂਦੀ ਨਹੀਂ ਗੀ। ਪਹਿਲਾਂ ਵਹਿੜਾਂ ਨੂੰ ਵੀ ਭਲਾਂ ਪੈਂਦੀਆਂ ਨੇ ਜਾਂ ਬਾਅਦ ਵਿੱਚ ਵੀ ਦੋਸਤੋ ਜੇਕਰ ਇੱਕ ਹਫ਼ਤਾ ਬਾਕੀ ਹੈ ਤੇ ਜੇਕਰ ਕਿਸੇ ਤਰ੍ਹਾਂ ਦੀ ਕੋਈ ਭਲ ਹੁੰਦੀ ਤਾਂ ਦਿਖਾਈ ਦੇਣੀ ਸੀ। ਬਿਲਕੁਲ ਨਿੱਗਰ ਲੇਵਾ, ਠੀਕ ਹੈ ਜੀ। ਆਹ ਬੈਕ ਸਾਈਡ ਤੋਂ ਦੇਖੋ ਜੀ, ਠੀਕ ਹੈ। ਬਾਕੀ ਵੀਰ ਗੁਰਜੰਟ ਕਿੰਨਾ ਕੁ ਮੁੱਲ ਲੈਂਦਾ?
ਭਾਈ ਮੁੱਲ 56,000 ਕਰਦੇ ਜੀ, ਇੱਕ 1500 ਰੁਪਈਆ ਛੋੜ ਹੋਊਗੀ ਇਹਦੇ ਵਿੱਚੋਂ।
ਹਾਂ, 54 55 ਜੀ,
ਹਾਂਜੀ, 54,500 ਦੀ ਯੈਸ ਨੋ ਹੋਊਗੀ ਭਾਜੀ।
54.5 ਦੀ, ਠੀਕ ਹੈ ਵੀਰ।
ਹਾਂਜੀ
54,500 ਦੀ ਵੀਰ ਗੁਰਜੰਟਾਂ ਦਾ ਵੀ ਹਾਂ ਨਾ ਹੈ ਜਿਹੜੀ, ਠੀਕ ਹੈ ਜੀ। 55,000 ਮੁੱਲ ਆ ਭਰਾਵੋ। ਤੇ ਕੱਦ ਕਾਠੀ ਦੀ ਗੱਲ ਕਰ ਲਈਏ ਦੋਸਤੋ ਤੇ ਮੀਡੀਅਮ ਹਾਈਟ ਦੇ ਵਿੱਚ ਤੁਸੀਂ ਮੰਨ ਸਕਦੇ ਹੋ, ਠੀਕ ਆ, ਮੀਡੀਅਮ ਹਾਈਟ ਦੇ ਵਿੱਚ ਆ। ਤੇ ਪਰ ਵੈੜ ਆ ਉਲਟ ਬਹਿਣੀ ਵਾਲੇ ਪਾਸਿਓਂ ਤੁਸੀਂ ਆ ਥਣ ਥੁਣ ਕਰੋ ਚੈੱਕ। ਥਣਾ ਥੁਣਾ ਵੱਲੋਂ ਤਾਂ ਬਹੁਤ ਵਧੀਆ ਦੋਸਤੋ, ਬਿਲਕੁਲ ਹੱਥੀਂ ਚਵਾਈ ਵਾਲਾ ਥਣਾ, ਠੀਕ ਆ। ਨਾਰਮਲੀ ਆਪਾਂ ਹੱਥੀਂ ਚਵਾਈ ਵਾਲਾ ਥਣ ਬਹੁਤੇ ਵੀਰ ਜਿਹੜਾ ਲਾਈਕ ਕਰਦੇ ਹੋ ਤੁਸੀਂ, ਪਸੰਦ ਕਰਦੇ ਹੋ, ਤੇ ਉਸ ਤਰ੍ਹਾਂ ਦਾ ਜਿਹੜਾ ਥਣ ਹੈਗਾ, ਠੀਕ ਆ। ਠੀਕ ਆ ਗੁਰਜੰਟ ਬਾਈ, ਆਜੋ। ਇਸ ਤੋਂ ਬਾਅਦ ਇੱਕ ਹੋਰ ਆਪਣੇ ਕੋਲ ਜਿਹੜੀ ਅਗਲੀ ਵੈੜ, ਇਹ ਵੀ ਗੱਭਣ ਹੀ ਹੈ ਜੀ,
ਹਾਂਜੀ ਭਾਜੀ, ਇਹ ਵੀ ਗੱਭਣੀ ਆ ਜੀ।
ਗੱਭਣ ਹੀ ਹੈ, ਠੀਕ ਆ। ਵੱਛੀ ਕਿੰਨਵਾਂ ਸੂਆ ਸੂਣਾ ਹੈ?
ਭਾਜੀ ਦੂਸਰਾ ਸੂਆ ਸੋਹਣਾ, ਮੂੰਹੋਂ ਛੱਗੀ ਵੱਛੀ ਆ ਜੀ।
ਮੂੰਹ ਛੇ ਦੰਦ ਦਾ, ਸੂਆ ਦੂਜਾ ਸੂਣ ਜਾ ਰਹੀ ਆ।
ਹਾਂਜੀ
ਤੇ ਦਿਨੇ ਵੀ ਏੜ ਗੇੜ ਇੰਨਾ ਕੀ ਹੈ ਕਿ ਵੱਧ ਲੈ ਜੂ ਸਮਾਂ?
ਭਾਈ, 5-6 ਦਿਨ ਹੀ ਲੈ ਜਾਊਗਾ ਵੀ, 6-7 ਦਿਨ ਹੀ।
6-7 ਦਿਨ, ਇੱਕ ਹਫ਼ਤਾ ਦਾ ਸਮਾਂ ਇਹਨੇ ਲੈ ਜਾਣਾ, ਠੀਕ ਆ।
ਹਾਂਜੀ, ਆਰਾਮ ਨਾਲ।
ਤੇ ਪੂਰੀ ਰਾਜੀ ਹੈ ਦੋਸਤੋ, ਠੀਕ ਆ। ਵੀ ਬੋਡੀ ਬਣਤਰ ਜੇਕਰ ਆਪਾਂ ਦੇਖੀਏ, ਸਟਰਕਚਰ ਦੇਖੀਏ, ਢਾਂਚਾ ਪੂਰਾ ਜਿਹੜਾ ਬੈਠ ਦਾ ਦੇਖੀਏ ਤੇ ਰਾਜੀ ਆ। ਕੱਦ ਕਾਠੀ ਦੀ ਤੁਸੀਂ ਮੀਡੀਅਮ ਮੰਨ ਕੇ ਲੈ ਕੇ ਜਾ ਸਕਦੇ ਹੋ ਵੀ ਬਾਹਲੀ ਫੁੱਲ ਵੱਡੀ ਹਾਈਟ ਦੀ ਮੈਂ ਕਹੂੰਗਾ ਵੀ ਪਿਓਰ HF ਦੇ ਵਿੱਚ ਫੁੱਲ ਵੱਡੀ ਹਾਈਟ ਆ ਤੇ ਕੱਦ ਕਾਠੀ ਠੀਕ ਆ, ਵਧੀਆ ਕੱਦ ਕਾਠ ਆ, ਮੀਡੀਅਮ ਹਾਈਟ ਆ। ਤੇ ਥਣ ਲੇਵਾ ਜਿਹੜਾ ਚੰਗਾ ਮੋਟਾ ਥਣ ਤੇ ਬਿਲਕੁਲ ਮੁੱਠੀ ਵਾਲਾ। ਤੋਰ ਦੋ ਵੀਰ ਗੁਰਜੰਟੇ ਨੂੰ ਵੀ।
ਠੀਕ ਆ। ਤੇ ਇਹਦਾ ਮੁੱਲ ਵੀਰੇ ਗੁਰਜੰਟ ਕਿੰਨਾ ਕੁ ਹੈ ਲੈਣ ਦੇਣ?
ਭਾਜੀ ਇਹਦਾ ਮੁੱਲ 53 ਕਰਦੇ ਆ,
ਹਾਂਜੀ,
1000 ਰੁਪਇਆ ਮਾਨ ਕਰ ਦਾਂਗੇ ਇਹਦੇ ਚ ਵੀ।
53 ਚੋਂ 52 ਦੀ ਹੁੰਦੀ ਹੈ।
ਹਾਂਜੀ ਹਾਂਜੀ ਭਾਜੀ, ਦੁੱਧ ਇਹ ਵੀ 20 ਪਲੱਸ ਹੀ ਕੱਢੂ ਭਾਜੀ।
ਠੀਕ ਹੈ ਜੀ। ਬਾਕੀ ਤਿੱਪਣ ਤੁੱਪਣ ਵਿੱਚ ਕੋਈ ਮੁਸ਼ਕਲ ਤਾਂ ਨਹੀਂ?
ਹਾਂਜੀ ਬਿਲਕੁਲ ਬਿਲਕੁਲ ਪਾਸ ਭਾਜੀ।
ਅੱਛਾ, ਬਾਕੀ ਤਿੱਪਣ ਤੁੱਪਣ ਜਿਹੜੀ ਦੋਸਤੋ, ਕਿਉਂਕਿ ਵਪਾਰ ਦੀ ਲਾਈਨ ਆ, ਅੱਗੋਂ ਪਸ਼ੂ ਆਪਦੀ ਤਸੱਲੀ ਨਾਲ, ਕੋਈ ਵੀ ਵਪਾਰੀ ਵੀਰ ਦੀ ਮੈਂ ਗੱਲ ਕਰਨਾ, ਆਪਦੀ ਤਸੱਲੀ ਆਪਦੀ ਸੋਚ ਸਮਝ ਦੇ ਹਿਸਾਬ ਨਾਲ ਪੂਰੀ ਕਰਕੇ ਲੈ ਕੇ ਆਉਂਦੇ ਆ। ਤੇ ਜਿਹੜੇ ਵੀਰ ਨੇ ਅੱਗੇ ਰਕਮ ਖਰਚ ਕਰਨੀ ਆ, ਤੁਸੀਂ ਆਪਣਾ ਵੀ ਤਿੱਪ ਕੇ, ਅੱਜ ਦੇ ਸਮੇਂ ਦੀ ਜੇਕਰ ਗੱਲ ਕਰੀਏ ਤਾਂ ਤਸੱਲੀ ਕਰਕੇ ਤੁਸੀਂ ਤਿੱਪ ਕੇ ਲੈ ਕੇ ਜਾ ਸਕਦੇ ਹੋ। ਤੇ ਬਾਕੀ ਥਣ ਥੁਣ ਜਿਹੜਾ ਵਧੀਆ ਹੈ, ਠੀਕ ਆ। ਆਹ ਥਣ ਥੁਣ ਬੜੀ ਤਸੱਲੀ ਨਾਲ ਵੀਡੀਓ ਮੇਰਾ ਵੀਰ ਦੇਖ ਲਿਆ ਕਰੋ, ਪੂਰੀ ਵੀਡੀਓ ਦੇਖ ਲਿਆ ਕਰੋ, ਉਸ ਤੋਂ ਬਾਅਦ ਤੁਸੀਂ ਜਿਹੜਾ ਗੱਲਬਾਤ ਆ ਖਰੀਦ ਸੰਬੰਧੀ ਉਹ ਕਰ ਲਿਆ ਕਰੋ, ਠੀਕ ਹੈ। ਠੀਕ ਆ, ਇਹ 52 ਦੀ ਫਿਰ ਹਾਂ ਨਾ ਹੋ ਜੂ। ਹਾਂਜੀ, ਠੀਕ ਆ।
ਹਾਂਜੀ ਭਾਜੀ।
ਤੇ ਗੁਰਜੰਟ ਭਾਈ, ਪਸ਼ੂ ਦੋ ਸੀ ਅੱਜ ਆਪਣੇ ਕੋਲ।
ਹਾਂਜੀ ਭਾਜੀ, ਦੋ ਪਸ਼ੂ।
ਠੀਕ ਆ, ਤੇ ਨੰਬਰ ਆਪਣੇ ਸੰਪਰਕ?
ਭਾਜੀ ਨੰਬਰ ਹੈਗਾ 869927 9963।
ਹਾਂਜੀ, ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਗੁਰਜੰਟ ਸਿੰਘ, ਤੇ ਦੋ ਵਹਿੜਾਂ ਅੱਜ ਵਿਕਾਊ ਸੀਗੀਆਂ ਦੋਸਤੋ। ਬਿਲਕੁਲ ਦੋਨਾਂ ਦੀ ਇਨਫੋਰਮੇਸ਼ਨ ਆਪਾਂ ਲੈ ਕੇ ਬਾਈ ਤੋਂ ਤੁਹਾਡੇ ਨਾਲ ਸਾਂਝੀ ਕਰਤੀ ਹੈ। ਸੋ ਬਾਕੀ ਜੋ ਦੱਸਿਆ ਗਿਆ ਦੋਸਤੋ, ਜੋ ਵਿਖਾਇਆ ਗਿਆ, ਉਹਨੂੰ ਬਿਲਕੁਲ ਵੈਰੀਫਾਈ ਕਰਨ ਵਾਸਤੇ, ਠੀਕ ਹੈ ਜੀ, ਇੱਥੇ ਘਰ ਵਿਜ਼ਿਟ ਕਰ ਲਿਓ। ਜਿੱਡਾ ਦੱਸਿਆ ਗਿਆ ਪਸ਼ੂ, ਮੇਰੇ ਹੋ ਸਕਦਾ ਥੋੜ੍ਹਾ ਬਹੁਤਾ ਵਿਖਾਉਣ ਦੇ ਵਿੱਚ ਵੀ ਫਰਕ ਰਹਿ ਸਕਦਾ ਰਹਿ ਗਿਆ ਹੋਵੇ। ਸੋ ਆਪਦੀ ਘਰੇ ਵਿਜ਼ਿਟ ਕਰਕੇ ਤਸੱਲੀ ਕਰ ਸਕਦੇ ਹੋ ਤੁਸੀਂ।
ਹੈਲੋ ਹੈਲੋ।
ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ ਭਾਜੀ।